ਹਾਂਜੀ, ਸਵਾਗਤ ਹੈ ਬਾਈ ਜੀ ਤੁਹਾਡਾ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਬਾਈ ਜੀ ਤੁਹਾਡੇ ਨਾਲ canada ਦੇ ਮੌਜੂਦਾ ਹਾਲਾਤਾਂ ਬਾਰੇ, ਕੀ ਇਹ ਸਹੀ ਹੋ ਸਕਦੇ ਆ ਤੇ ਜਾਂ ਇਦਾਂ ਦੇ ਹਾਲਾਤ ਹੋਣ ਦਾ ਕਾਰਨ ਕੀ ਹੈ, ਉਹਨਾਂ ਗੱਲਾਂ ਬਾਤੇ ਬਾਤਾਂ ਬਾਰੇ ਜਿਹੜੀ ਤੁਹਾਡੇ ਨਾਲ ਉਹ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਸਾਰੇ ਸੱਜਣਾ ਦੁਆਰਾ, ਬਹੁਤ ਸਾਰੇ ਮਿੱਤਰਾਂ ਦੁਆਰਾ ਜਿਹੜੇ ਸਵਾਲ ਕੀਤੇ ਜਾ ਰਹੇ ਸੀ ਵੀ ਯਾਰ ਸਾਨੂੰ ਜਿਹੜੇ ਜਿਹੜੇ canada ਆਉਣਾ ਚਾਹੁੰਦੇ ਸੀ, ਖਾਸ ਕਰਕੇ ਵੀ ਸਾਨੂੰ ਜਿਹੜੀ canada ਦੇ ਹਾਲਾਤਾਂ ਦੀ ਜਿਹੜੀ ਉਹ ਸਹੀ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਬਹੁਤ ਸਾਰੇ ਵਲੋਗਰਾਂ ਦੁਆਰਾ video ਪਾ ਪਾ ਕੇ ਜਿਹੜਾ ਜਵਾਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈਗਾ ਵੀ ਤੁਸੀਂ ਇਹ ਸਟੇਟ 'ਚ ਜਾ ਵੜੋ, ਤੁਸੀਂ ਇੱਧਰ ਜਾ ਵੜੋ, ਤੁਸੀਂ ਉੱਧਰ ਜਾ ਵੜੋ, ਇੱਕੇ ਸਟੇਟ 'ਚ ਨਾ ਆਈ ਜਾਓ, ਹੈ ਨਾ। ਇੱਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਬਹੁਤ ਸਾਰੇ ਵਲੋਗਰਾਂ ਦੁਆਰਾ ਇੱਕ ਸਿਰਫ ਵਿਊ ਲੈਣ ਦੇ ਚੱਕਰ ਦੇ ਵਿੱਚ, ਇੱਕ ਸਿਰਫ ਏਜੰਟਾਂ ਦੁਆਰਾ, ਹੈ ਨਾ, ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਜਵਾਕਾਂ ਨੂੰ ਜਿਹੜਾ ਉਹ ਗੁੰਮਰਾਹ ਕੀਤਾ ਜਾ ਰਿਹਾ ਹੈਗਾ। ਤੇ ਗੱਲਬਾਤ ਬਾਈ ਜੀ ਆਪਾਂ ਤੁਹਾਡੇ ਨਾਲ canada ਦੇ ਮੌਜੂਦਾ ਹਾਲਾਤਾਂ ਦੀ ਕਰਦੇ ਹੈਗੇ ਆ, ਵੀ ਕੰਮ ਧੰਦਿਆਂ ਦੀ ਕਰਦੇ, ਕਿਉਂਕਿ ਜਦੋਂ ਜਵਾਕ ਕੋਈ ਵੀ canada ਆਉਂਦਾ ਹੈਗਾ ਤਾਂ ਉਹਨੂੰ ਸਾਰਿਆਂ ਨਾਲੋਂ ਜਿਹੜਾ ਜ਼ਰੂਰੀ ਹੁੰਦਾ ਉਹ ਕੰਮ ਹੁੰਦਾ। ਤੇ ਕਿਉਂਕਿ ਜੇ ਕੰਮ ਤੁਹਾਡੇ ਕੋਲ ਹੋਊਗਾ, ਤੁਸੀਂ ਜਿਹੜਾ ਆਪਦਾ ਪੈਸਾ ਜਿਹੜਾ ਉਹ ਲਾਇਆ ਹੈਗਾ ਉਹ ਇਕੱਠਾ ਕਰ ਸਕਦੇ ਆ। ਜੇ ਕੰਮ ਹੋਊਗਾ ਤਾਂ ਬਾਈ ਜੀ ਜੇ ਤੁਸੀਂ ਕੋਈ ਕਰਜ਼ਾ ਚੱਕ ਕੇ ਆਏ ਆ ਤਾਂ ਉਹ ਕਰਜ਼ਾ ਜਿਹੜਾ ਛੇਤੀ ਉਤਾਰ ਸਕਦੇ ਆ। ਤੇ ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਬਾਈ ਜੀ ਵੀ canada ਦੇ ਵਿੱਚ ਇਸ ਟਾਈਮ ਨੋਰਮਲ ਕੰਮ ਦੀ ਜਿਹੜਾ ਕਰਨ ਵਾਲੇ ਬੰਦਿਆਂ ਦੀ ਕੋਈ ਕਮੀ ਨਹੀਂ ਹੈਗੀ, ਕਿਉਂਕਿ ਬਹੁਤ ਸਾਰੇ ਸਟੂਡੈਂਟ ਜਾਂ ਮਾਪੇ ਆ ਜਿਹੜੇ ਆਪਦੇ ਜਵਾਕਾਂ ਨੂੰ ਭੇਜਣਾ ਚਾਹੁੰਦੇ ਸੀਗੇ, ਤੇ ਪਰ ਮੈਂ ਉਹਨਾਂ ਦੇ ਨਾਲ ਬਾਈ ਜੀ ਦੋਗਲੀਆਂ ਗੱਲਾਂ ਜਿਹੀਆਂ ਕਰਨ ਵਾਲੀ ਗੱਲ ਨਹੀਂ ਕਰੂੰਗਾ ਵੀ, ਹੈ ਨਾ। ਮੈਨੂੰ ਲੱਗਦਾ ਬਾਈ ਜੀ ਉਹਨਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਤੀਹ ਲੱਖ ਦੀ ਇਨਵੈਸਟਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਤੀਹ ਤੋਂ ਚਾਲੀ ਲੱਖ ਤੱਕ ਦਾ ਜਿਹੜਾ ਖਰਚਾ ਜਿਹੜਾ canada ਆਉਣ ਦੇ ਲਈ ਆ ਜਾਂਦਾ। ਪਰ ਤੀਹ ਚਾਲੀ ਲੱਖ ਲਾਉਣ ਤੋਂ ਬਾਅਦ ਵੀ ਜੇ ਤੁਸੀਂ ਐਜ ਇੱਕ ਜੂਏ ਦੇ ਤੌਰ 'ਤੇ ਕੰਮ ਲੱਭਣ ਬਾਰੇ ਸੋਚਦੇ ਤਾਂ ਮੈਨੂੰ ਲੱਗਦਾ ਵੀ ਤੁਹਾਡੇ ਲਈ ਕੋਈ ਉਹ ਸਿਆਣਪ ਨਹੀਂ ਹੋਊਗੀ, ਕਿਉਂਕਿ ਆਪਾਂ ਬਾਈ ਜੀ ਉਹੋ ਜਿਹੀਆਂ ਗੱਲਾਂ ਨਹੀਂ ਤੁਹਾਡੇ ਨਾਲ ਕਰਨੀਆਂ ਵੀ ਤੁਹਾਨੂੰ ਗੁੰਮਰਾਹ ਕਰਾਂਗੇ, ਕਿਉਂਕਿ ਗੁੰਮਰਾਹ ਤਾਂ ਕਰਨ ਵਾਲੇ ਤੁਹਾਨੂੰ ਬਹੁਤ ਸਾਰੇ vlogger ਬੈਠੇ ਹੈਗੇ ਆ, ਤੁਹਾਨੂੰ ਗੁੰਮਰਾਹ ਕਰਨ ਵਾਲੇ ਬਾਈ ਜੀ ਤੁਹਾਡੇ punjab ਦੇ ਵਿੱਚ ਏਜੰਟ ਬੈਠੇ ਹੈਗੇ ਆ। ਤੇ ਮੈਂ ਤੁਹਾਨੂੰ ਬਾਈ ਜੀ canada ਦੇ ਵਿੱਚੋਂ ਇੱਕ ਜਿਹੜੀ ਸਹੀ ਸਿਚੁਏਸ਼ਨ ਦੱਸਣ ਦੀ ਕੋਸ਼ਿਸ਼ ਕਰਦਾ ਹੈਗਾ। ਮੇਰੀਆਂ ਸਾਰੀਆਂ video ਵੀ ਤੁਸੀਂ ਦੇਖੋਗੇ, ਉਹਦੇ ਵਿੱਚ ਤੁਹਾਨੂੰ ਇਹੀ ਮਿਲੂਗਾ ਵੀ ਯਾਰ ਇੱਕ ਵਧੀਆ ਜਾਣਕਾਰੀ ਜਿਹੜੀ ਇੱਕ ਸਹੀ ਜਾਣਕਾਰੀ ਦਿੱਤੀ ਹੈ, ਕਿਉਂਕਿ ਗੱਪ ਮਾਰਨਾ ਤਾਂ ਬਾਈ ਜੀ ਹੋਰ ਕਿਸੇ ਦਾ ਕੰਮ ਹੋਊਗਾ, ਆਪਣਾ ਗੱਪ ਮਾਰਨਾ ਤੁਹਾਡੇ ਨਾਲ ਕੰਮ ਨਹੀਂ ਹੈਗਾ। ਤੇ ਜੇ ਮੈਂ ਹੁਣ ਬਾਈ ਜੀ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਜਿਵੇਂ ਹੁਣ ਜਵਾਕ ਆਈ ਜਾਂਦੇ ਆ ਬਾਈ, ਨੋਰਮਲ ਪਲੱਸ ਟੂ ਕਰ ਲਈ, ਪਲੱਸ ਟੂ ਕਰਨ ਤੋਂ ਬਾਅਦ ਬਾਈ ਜੀ ਜੇ ਜਵਾਕ ਦਾ ਕੀ ਸੋਚਦੇ ਆਈਲੈਟਸ ਕਰ ਲੈਂਦੇ ਆ। ਆਈਲੈਟਸ ਕਰਨ ਤੋਂ ਬਾਅਦ ਬਈ ਜਦੋਂ ਏਜੰਟਾਂ ਦੁਆਰਾ ਉਹਨਾਂ ਨੂੰ ਸੁਪਨੇ ਦਿਖਾਏ ਜਾਂਦੇ ਵੀ ਤੁਸੀਂ ਉੱਥੇ ਲੱਖ ਕਮਾਓਗੇ, ਤੁਸੀਂ ਉੱਥੇ ਦੋ ਲੱਖ ਰੁਪਈਆ ਕਮਾਓਗੇ, ਇੱਦਾਂ ਦੀਆਂ ਗੱਲਾਂ। ਤੇ ਜਦੋਂ ਬਾਈ ਜੀ ਇੱਕ ਪਲੱਸ ਟੂ ਕਰਨ ਵਾਲਾ ਜਵਾਕ ਇਹ ਗੱਲਾਂ ਸੁਣਦਾ ਵੀ ਯਾਰ ਦੋ ਲੱਖ ਰੁਪਈਆ ਬਣਾਈ ਜਾਂਦਾ ਮਹੀਨੇ ਦਾ, ਹੈ ਨਾ, ਦੋ ਲੱਖ ਤਾਂ ਡੀ ਸੀ ਨਹੀਂ ਬਣਾਉਂਦਾ। ਤੇ ਉਹ ਨੋਰਮਲ ਜਿਹੀ ਗੱਲ ਹੈਗੀ, ਬੰਦਾ ਇਹ ਗੱਲਾਂ ਸੋਚ ਕੇ ਕਹਿੰਦਾ ਵੀ ਚਲੋ ਯਾਰ canada ਚੱਲੀਏ, ਉੱਥੇ ਤਾਂ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਬਣੀ ਜਾਂਦਾ ਮਹੀਨੇ ਦਾ, ਹੈ ਨਾ। ਪਰ ਜੇ ਹੁਣ ਦੀ ਗੱਲ ਕਰੀਏ ਜੇ ਬਾਈ ਜੀ ਦੋ ਦੋ ਤਿੰਨ ਲੱਖ ਤਿੰਨ ਤਿੰਨ ਲੱਖ ਰੁਪਈਆ ਇਹ ਸਿਰਫ ਗੱਪ ਹੀ ਕਹਿ ਸਕਦੇ ਹਾਂ, ਕਿਉਂਕਿ ਜਿਵੇਂ ਹੁਣ ਸਟੂਡੈਂਟ ਨੂੰ ਲੈ ਕੇ ਮੈਂ ਗੱਲਬਾਤ ਕਰ ਰਿਹਾ, ਖਾਸ ਕਰਕੇ ਸਟੂਡੈਂਟ ਨੂੰ ਬਾਈ ਜੀ ਪਹਿਲੀ ਗੱਲ ਤਾਂ ਕੋਈ ਕੰਮ ਹੀ ਨਹੀਂ ਦੇਣਾ ਚਾਹੁੰਦਾ, ਅਤੇ ਨੋਰਮਲ ਵਰਕਰਾਂ ਦੀ ਕਮੀ ਨਹੀਂ ਬਾਈ ਜੀ ਸਟੂਡੈਂਟਾਂ ਦੇ, ਕਿਉਂਕਿ ਦੋ ਦੋ ਤਿੰਨ ਤਿੰਨ ਹਫ਼ਤੇ ਦੇ ਵਿੱਚ ਛੁੱਟੀਆਂ ਹੁੰਦੀਆਂ, ਕਿਉਂਕਿ ਸਟੂਡੈਂਟ ਨੂੰ ਕੋਈ ਕੰਮ ਦਿੰਦਾ ਨਹੀਂ। ਅਗਲਾ ਕਹਿੰਦਾ ਯਾਰ ਇਹਨੇ ਦੋ ਦਿਨ ਤਾਂ ਕਾਲਜ ਜਾਣਾ ਹੈਗਾ। ਜਦੋਂ ਆਪਾਂ ਨੂੰ ਫੁੱਲ ਟਾਈਮ ਕੰਮ ਕਰਨ ਵਾਲਾ worker ਮਿਲਦਾ ਹੈਗਾ ਅਤੇ ਫਿਰ ਆਪਾਂ ਸਟੂਡੈਂਟ ਨਾਲ ਨੂੰ ਆਪਾਂ ਕੰਮ 'ਤੇ ਰੱਖ ਕੇ ਲੈਣਾ ਵੀ ਕੀ ਹੈਗਾ, ਕਿਉਂਕਿ ਉਹਨੇ ਤਾਂ ਤਿੰਨ ਦਿਨ ਆਉਣਾ ਹੀ ਨਹੀਂ ਹੈਗਾ। ਅਤੇ ਚਲੋ ਇਹ ਵੀ ਗੱਲਬਾਤ ਹੈਗੀ ਆ ਬਾਈ। ਦੂਜੇ ਨੰਬਰ 'ਤੇ ਗੱਲ ਹੈਗੀ ਆ ਵੀ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ, ਕਿਉਂਕਿ ਚਲੋ imigration ਤਾਂ ਬਹੁਤ ਟਾਈਮ ਦੀ ਚੱਲੀ ਆਉਂਦੀ ਸੀਗੀ, ਅਤੇ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਜਦੋਂ canada ਦੀ ਜਿਹੜੀ ਆ ਇਨਕਮ ਦਾ ਜਿਹੜਾ ਕਹਿੰਦੇ ਹੁੰਦੇ ਖਜ਼ਾਨਾ ਜਿਹੜਾ ਜਦੋਂ ਆਏਂ ਕਰੀ ਜਾਂਦਾ ਸੀ, ਤਾਂ canada ਨੇ ਜਿਹੜੇ ਬਹੁਤ ਸਾਰੇ ਵੀਜ਼ੇ ਖੋਲ੍ਹਤੇ, ਕਿਉਂਕਿ ਤੁਸੀਂ ਇੱਕ ਜਵਾਕ ਜਿਹੜਾ ਚਾਲੀ ਤੋਂ ਪੰਜਾਹ ਲੱਖ ਡਾਲਰ ਆ, ਚਾਲੀ ਤੋਂ ਪੰਜਾਹ ਹਜ਼ਾਰ ਡਾਲਰ ਆ ਜਿਹੜਾ ਉਹ ਲੈ ਕੇ ਆਉਂਦਾ canada ਦੀ ਇਕਨੋਮੀ ਲਈ, ਠੀਕ ਹੈ ਜੀ। ਅਤੇ ਜਦੋਂ ਫਿਰ ਇਹਨਾਂ ਨੇ ਵੀਜ਼ੇ ਖੋਲ੍ਹੇ ਪੈਸਾ ਇਕੱਠਾ ਕਰਨ ਦੇ ਲਈ, ਤਾਂ ਉਹ ਇੰਨੀ ਕੁ ਇੱਥੇ ਭੀੜ ਮਾਰਤੀ ਇਸ ਟਾਈਮ canada ਦੇ ਵਿੱਚ ਵੀ ਕਿਸੇ ਕੰਪਨੀ ਨੂੰ ਜਾਂ ਕਿਸੇ ਵੇਅਰ ਹਾਊਸ ਨੂੰ ਜਾਂ ਕਿਸੇ ਰੈਸਟੋਰੈਂਟ ਦੇ ਵਿੱਚ ਦੋ ਬੰਦਿਆਂ ਦੀ ਲੋੜ ਹੁੰਦੀ ਹੈ ਤਾਂ ਬਾਈ ਉੱਥੇ ਡੇਢ ਡੇਢ ਸੌ ਜਣਾ ਜਿਹੜੀ ਉਹ ਲਾਈਨ ਬਣਾ ਕੇ ਖੜ੍ਹ ਜਾਂਦਾ। ਅਤੇ ਜਦੋਂ ਡੇਢ ਡੇਢ ਸੌ ਬੰਦਾ ਲਾਈਨ ਬਣਾ ਕੇ ਖੜ੍ਹਦਾ ਬਾਈ ਜੀ, ਜੋਬ ਤਾਂ ਉੱਥੇ ਦੋ ਜਾਂ ਤਿੰਨ ਨੂੰ ਮਿਲਣੀ ਆ। ਜ਼ਿਆਦਾ ਭੀੜ ਵੱਜਣ ਕਾਰਨ ਬਾਈ ਜੀ ਇਹ ਵੀ ਇੱਕ ਕਾਰਨ ਬਣ ਗਿਆ ਵੀ canada ਦੇ ਵਿੱਚ ਕੰਮ ਨਾ ਮਿਲਣ ਦਾ। ਅਤੇ ਮੇਰੇ ਅਕੋਰਡਿੰਗ ਬਾਈ ਜੀ ਬਹੁਤ ਸਾਰੇ ਵਲੋਗਰਾਂ ਦੁਆਰਾ ਇਹ ਗੱਲਾਂ ਕਹੀਆਂ ਜਾਂਦੀਆਂ, ਕੋਈ ਨਾ ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ। ਚਲੋ ਠੀਕ ਆ, ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ, ਪਰ ਮੈਨੂੰ ਲੱਗਦਾ ਵੀ ਕੋਈ ਹਾਲਾਤ ਜਿਹੜੇ ਸੁਧਰਨ ਦੇ ਕੋਈ ਮੂਹਰੇ ਅੱਗੇ ਕੋਈ ਸਮਾਂ ਦੀਂਹਦਾ ਨਹੀਂ ਹੈਗਾ, ਕਿਉਂਕਿ ਹਾਲਾਤ ਤਾਂ ਉੱਦਾਂ ਹੀ ਬਣੇ ਪਏ ਆ। ਇੱਥੇ ਘਰਾਂ ਦੀ ਸ਼ੋਰਟੇਜ ਬਹੁਤ ਵੱਡੇ ਪੱਧਰ 'ਤੇ ਆ ਰਹੀ ਹੈ, ਅਤੇ ਜਿਹੜੇ ਬਾਈ ਜੀ ਹਾਊਸ ਘਰਾਂ ਵਾਲੇ ਓਨਰ ਆ, ਉਹ ਵੀ ਬਾਈ ਇਸ ਗੱਲ ਦਾ ਫਾਇਦਾ ਚੱਕਣ ਦੀ ਪੂਰੀ ਤਿਆਰੀ ਦੇ ਵਿੱਚ ਹੀ ਬੈਠੇ ਆ। ਦਿਨੋਂ ਦਿਨ ਬਾਈ ਜੀ ਕਿਰਾਏ ਵਧੀ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਹੁਣ ਇਹ ਆ ਗਏ ਮਜਬੂਰੀ ਦੇ ਵਿੱਚ ਤਾਂ ਇੱਥੇ ਇਹਨਾਂ ਨੂੰ ਰਹਿਣਾ ਪੈਣਾ। ਅਤੇ ਸੋ ਇੱਦਾਂ ਦੀਆਂ ਗੱਲਾਂ ਬਾਤਾਂ ਬਾਈ ਜੀ canada ਦੀਆਂ। ਤੁਸੀਂ ਜੇ ਕੋਈ canada ਦੇ ਵਿੱਚ ਆਉਣਾ ਚਾਹੁੰਦੇ ਆ ਚਾਲੀ ਪੰਜਾਹ ਲੱਖ ਡਾਲ ਮੰਨ ਲਾ ਰੁਪਈਆ ਲਾ ਕੇ ਹੈ ਨਾ, ਤਾਂ ਮੈਨੂੰ ਲੱਗਦਾ ਨੋਰਮਲ ਸਿੱਧਾ ਆਉਣ ਦਾ ਮੈਨੂੰ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਕੋਈ ਫਾਇਦਾ ਨਹੀਂ ਹੋਊਗਾ, ਅਤੇ ਨਾ ਆਉਣ ਤਾਂ ਵਧੀਆ ਬਾਈ ਜੀ, ਕਿਉਂਕਿ ਡੇਲੀ ਇੱਕ ਜਵਾਕ ਇੱਥੇ ਸੁਸਾਈਡ ਕਰ ਰਿਹਾ, ਡੇਲੀ ਦੀ ਖਬਰ ਹੀ ਆ ਬਾਈ ਤਕਰੀਬਨ ਹੀ ਡੇਲੀ ਦੇ ਵਿੱਚ ਹੈ ਨਾ ਸੁਸਾਈਡ ਕਰੀ ਜਾਂਦਾ ਕੰਮ ਨਾ ਮਿਲਣ ਕਾਰਨ, ਕਿਉਂਕਿ ਮਾਪਿਆਂ ਨੇ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਕੱਢ ਕੇ ਜਿਹੜਾ ਜਵਾਕ ਨੂੰ ਭੇਜਿਆ ਹੁੰਦਾ ਕਰਜ਼ੇ ਚੱਕ ਚੱਕ ਕੇ, ਪਰ ਜਦੋਂ ਜਵਾਕ ਨੂੰ ਪਤਾ ਲੱਗਦਾ ਯਾਰ ਵੀ ਇੱਥੇ ਤਾਂ ਆਹ ਹਾਲਾਤ ਹੈਗੇ ਆ, ਕੰਮ ਨਹੀਂ ਮਿਲਦਾ ਹੈਗਾ, ਤਾਂ ਜਵਾਕ ਨਾ ਤਾਂ ਆਪਦੇ ਮਾਪਿਆਂ ਤੋਂ ਬੁਲਾਉਣ ਪੈਸੇ ਮੰਗਾਉਣ ਜੋਗਾ ਹੁੰਦਾ ਬਾਈ, ਅਤੇ ਨਾ ਫਿਰ ਜਦੋਂ ਕੰਮ ਨਾ ਮਿਲਿਆ ਆਪ ਉੱਧਰੋਂ ਬਾਈ ਜੀ ਫੀਸ ਉੱਤੇ ਚੜ੍ਹੀ ਹੁੰਦੀ ਆ। ਸੋ ਮੇਰੀ ਬਾਈ ਜੀ ਤੁਹਾਨੂੰ ਇਹੀ ਬੇਨਤੀ ਹੈਗੀ ਆ ਵੀ ਤੁਸੀਂ ਜੇ ਆਪਦੇ ਜਵਾਕਾਂ ਨੂੰ ਭੇਜਣਾ ਹੈਗਾ ਤਾਂ ਕੋਈ ਚੰਗੇ ਕੋਰਸ ਲੈ ਕੇ ਭੇਜ ਦਿਓ, ਜਿਹਦੇ ਵਿੱਚ ਕਿਉਂਕਿ ਮੋਬਾਇਲ ਸਾਰਿਆਂ ਦੇ ਹੱਥ ਵਿੱਚ ਹੈਗੇ, YouTube ਤੁਹਾਡੀ ਬਹੁਤ ਸਹਾਇਤਾ ਕਰ ਦਿੰਦੀ ਹੈ ਇੱਕ ਚੰਗੇ ਕੋਰਸ ਲੱਭਣ ਦੇ ਵਿੱਚ। ਔਨਲਾਈਨ ਸਰਚ ਮਾਰੋ ਤੁਸੀਂ, ਆਪਦੇ ਵਿਸ਼ੇ ਨਾਲ ਰਿਲੇਟਡ ਜਿਹੜੇ ਵਿਸ਼ੇ ਮਿਲਦੇ ਹੈਗਾ ਉਹ ਕੋਰਸ ਲੈ ਕੇ ਆਓ ਤਾਂ canada ਆਉਣ ਦਾ ਫਾਇਦਾ ਬਾਈ ਜੀ, ਨਹੀਂ ਤਾਂ canada ਆਉਣ ਦਾ ਚਾਲੀ ਪੰਜਾਹ ਲੱਖ ਰੁਪਈਆ ਲਾ ਕੇ ਕੋਈ ਬਾਹਲੀ ਸਿਆਣੀ ਗੱਲ ਨਹੀਂ ਹੋਊਗੀ ਤੁਹਾਡੇ ਲਈ।
ਕੋਸ਼ਿਸ਼ ਕਰੋ ਵੀ ਆਪਦੇ ਕੋਰਸ ਦੇ ਆਪਦੇ ਅਹਿਮੀਅਤ ਨੂੰ ਸਮਝੋ, ਹੈ ਨਾ। ਅਤੇ ਜੇ ਤੁਸੀਂ ਬਾਈ ਜੀ ਇੱਦਾਂ ਜੂਆ ਸਮਝ ਕੇ ਆਉਣਾ, ਤਾਂ ਜੂਏ ਦੇ ਵਿੱਚ ਤਾਂ ਤੁਹਾਨੂੰ ਵੀ ਪਤਾ ਬਾਈ ਵੀ ਜੂਏ ਦੇ ਵਿੱਚ ਇਹ ਹੈਗਾ ਵੀ ਜੇ ਤਾਂ ਤੁਹਾਨੂੰ ਕੰਮ ਮਿਲ ਗਿਆ ਤਾਂ ਸਮਝ ਲਓ ਜੂਆ ਜਿੱਤ ਗਏ, ਅਤੇ ਜੇ ਬਾਈ ਜੀ ਕੰਮ ਤੁਹਾਨੂੰ ਨਾ ਮਿਲਿਆ canada ਦੇ ਵਿੱਚ ਆ ਕੇ, ਤਾਂ ਫਿਰ ਸਮਝ ਲਓ ਵੀ ਜੂਆ ਹਾਰਦੇ ਆ। ਅਤੇ ਜਦੋਂ ਬਾਈ ਜੂਏ ਦੇ ਵਿੱਚ ਕਹਿੰਦੇ ਹੁੰਦੇ ਵੱਡੀ ਇਨਵੈਸਟਮੈਂਟ ਦੇ ਤੌਰ 'ਤੇ ਆਪਾਂ ਵੱਡੇ ਜਿਹੜਾ ਲੋਸ ਕਰ ਜਾਂਦੇ ਹਾਂ, ਤਾਂ ਉਹਦੇ ਰਿਜ਼ਲਟ ਵੀ ਮਾੜੇ ਹੀ ਹੁੰਦੇ ਆ। ਇਸ ਗੱਲ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋਵੋਗੇ, ਅਤੇ ਉਹੀ ਰਿਜ਼ਲਟ ਬਈ ਸੇਮ ਹੀ ਨਿਕਲ ਰਹੇ ਆ, ਕਿਉਂਕਿ ਤੁਸੀਂ ਜੂਆ ਖੇਡਿਆ ਸੀਗਾ ਚਾਲੀ ਪੰਜਾਹ ਪੰਜਾਹ ਲੱਖ ਰੁਪਈਏ ਦਾ। ਚਾਲੀ ਪੰਜਾਹ ਲੱਖ ਰੁਪਈਆ ਲਾਉਣ ਤੋਂ ਬਾਅਦ ਜਦੋਂ ਹੁਣ ਜਵਾਕ ਇੱਥੇ ਆ ਗਏ ਅਤੇ ਉਹ ਜੂਆ ਗਿਆ ਹੁਣ ਤੁਹਾਡੇ ਸਾਹਮਣੇ ਹਾਰ, ਕਿਉਂਕਿ ਦਸ ਦਸ ਮਹੀਨੇ ਜਦੋਂ ਵਿਹਲੇ ਬਹਿਣਾ ਪੈ ਜੇ, ਉਹ ਦਸ ਲੱਖ ਦੀ ਕਮਾ ਪੰਜਾਹ ਲੱਖ ਦੀ ਕਮਾਈ ਦਾ ਸਮਝ ਲਓ ਵਿਆਜ ਵੀ ਨਹੀਂ ਇਕੱਠਾ ਹੋ ਰਿਹਾ। ਅਤੇ ਫਿਰ ਜਵਾਕ ਬਾਈ ਜੀ ਹੁਣ ਸੁਸਾਈਡ ਕਰੀ ਜਾਂਦੇ, ਉਹੀ ਜੂਏ ਵਾਲਾ ਹਿਸਾਬ, ਜਦੋਂ ਬੰਦਾ ਸਾਰਾ ਕੁਛ ਹਾਰ ਜੇ ਤਾਂ ਇਹ ਤੋਂ ਬਾਅਦ ਕਹਿੰਦੇ ਹੁੰਦੇ ਆ ਵੀ ਸੁਸਾਈਡ ਹੀ ਕਰਦਾ, ਅਤੇ ਉਹੀ ਕਾਰਨ ਹੈਗੇ ਆ ਬਾਈ ਜੀ ਜਵਾਕ ਇੱਥੇ ਸੁਸਾਈਡ ਕਰੀ ਜਾਂਦੇ। ਬਹੁਤ ਸਾਰੇ ਸੱਜਣਾ ਮਿੱਤਰਾਂ ਦੁਆਰਾ ਕਮੈਂਟ ਕੀਤੇ ਜਾਂਦੇ ਆ ਵੀ ਇਹਦਾ ਤਾਂ ਇਹ ਤੋਂ ਤਾਂ ਜੀ ਕੰਮ ਨਹੀਂ ਹੋਇਆ ਹੋਣਾ ਉੱਥੇ, ਤਾਂ ਕੰਮ ਕਰਨੇ ਕਿਤੇ ਸੌਖੇ ਪਏ ਆ। ਬਾਈ ਜੀ ਜਿਹੜਾ ਮਾਂ ਦਾ ਪੁੱਤ canada ਇੱਕ ਵਾਰੀ ਆ ਗਿਆ ਜਾਂ ਕੋਈ ਧੀ ਹੈ ਨਾ canada ਆ ਗਈ, ਕਿਸੇ ਨੂੰ ਕੰਮ ਕਰਨ ਤੋਂ ਬਾਈ ਜੀ ਕੋਈ ਦਿੱਕਤ ਨਹੀਂ। ਹਰੇਕ ਬੰਦਾ ਕੰਮ ਲੱਭਦਾ ਹੈਗਾ, ਕੰਮ ਕਰਦਾ ਵੀ ਹੈਗਾ ਬਾਈ ਜੀ, ਉਹਨੂੰ ਔਖੇ ਤੋਂ ਔਖਾ ਕੰਮ ਮਿਲ ਜਾਵੇ, ਹਰੇਕ ਬੰਦਾ ਕੰਮ ਕਰਦਾ। ਪਰ ਗੱਲ ਇਹ ਆ ਵੀ ਜੇ ਅੱਜ ਦੇ ਟਾਈਮ ਦੇ ਵਿੱਚ ਕੰਮ ਮਿਲੇ ਹੀ ਨਾ ਤਾਂ ਫਿਰ ਜਵਾਕ ਕਰੂਗਾ ਵੀ ਕੀ? ਸੋ ਇੱਦਾਂ ਦੀ ਗੱਲਬਾਤ ਬਾਈ ਜੀ ਤੁਹਾਡੇ ਨਾਲ ਕਰਨੀ ਸੀ। ਆਪਣੇ ਚੈਨਲ ਨੂੰ ਅਤੇ ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ, ਤਾਂ ਜੋ ਤੁਹਾਡੇ ਨਾਲ ਜਿਹੜੀ ਇੱਕ ਸਹੀ ਜਾਣਕਾਰੀਆਂ ਜਿਹੜੀਆਂ canada ਦੀਆਂ ਉਹ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਅਤੇ ਜੇ ਬਾਈ ਜੀ ਜਾਣਾ ਹੀ ਜਾਣਾ ਹੈਗਾ ਤਾਂ ਕਿਸੇ ਹੋਰ ਕੰਟਰੀ ਨੂੰ ਚੂਜ਼ ਕਰ ਲਓ। ਮੇਰੇ ਅਕੋਰਡਿੰਗ ਤਾਂ canada ਦੇ ਵਿੱਚ ਇਸ ਟਾਈਮ ਜਿਹੜੇ ਆ ਨੋਰਮਲ ਜਵਾਕ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਬਹੁਤ ਬਹੁਤ ਧੰਨਵਾਦ ਜੀ।